ਗੁੱਡ ਮਾਰਨਿੰਗ ਜੀ ਮਿੱਤਰੋ, ਸਵਾਗਤ ਆਪਣਾ ਅੱਜ ਦੇ ਇੱਕ ਨਵੇਂ ਬਲੌਗ ਤੇ। ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਟਰੈਕਟਰ ਆਪਾਂ ਨੇ ਕਰਤਾ ਸਟਾਰਟ, ਤੇ ਅੱਜ ਦੇਖਦੇ ਹਾਂ ਜੀ ਜੇ ਆਪਾਂ ਨੂੰ ਮਲੇਰਕੋਟਲੇ ਚੱਲਿਆਂਗੇ, ਜੇ ਟਾਇਰ ਮਿਲੇ ਤਾਂ ਇਹਦੇ ਬੈਕ ਟਾਇਰ ਆਪਾਂ ਲਵਾ ਲਿਆਵਾਂਗੇ। ਤੇ ਮੈਂ ਚੱਲ ਯਾਰ ਗੁੱਡੀ ਜਮਾਂ ਝੜੀ ਪਈ ਆ ਟਾਇਰਾਂ ਦੀ, ਖਤਮ ਹੀ ਆ, ਮੈਂ ਚੱਲ ਲਵਾਈ ਦਿੰਦੇ ਹੈਗੇ। ਤੇ ਸਟਾਰਟ ਆਪਾਂ ਨੇ ਕਰਤਾ, ਥੋੜ੍ਹੀ ਜਿਹੀ ਕਿਣਮਿਣ ਜਿਹੀ ਹੋਈ ਜਾਂਦੀ ਹੈਗੀ, ਤਾਂ ਕਰਕੇ ਫਿਲਹਾਲ ਕੱਪੜਾ ਆਪਾਂ ਨੇ ਲਾਇਆ ਨਹੀਂ ਹੈਗਾ। ਕੱਪੜਾ ਮੈਂ ਚੱਲ ਟਾਈਮ ਜੇ 'ਤੇ ਲਾ ਦਾਂਗੇ ਜਦੋਂ ਆ ਮਾੜਾ ਦੇਖ ਲਈਏ ਮੌਸਮ ਜਿਹਾ ਸੈੱਟ ਹੁੰਦਾ ਕਿ ਨਹੀਂ। ਮੈਂ ਤਾਂ ਨਹੀਂ ਜਾਂਦਾ ਹੈਗਾ, ਮੇਰਾ ਭਰਾ ਹੀ ਜਾਊਗਾ। ਮਲੇਰਕੋਟਲੇ ਚੱਲੇ ਨੇ, ਇੱਕ ਆਪਣਾ ਦੋਸਤ ਆ ਮੁੰਡਾ ਸ਼ੇਰਪੁਰ ਤੋਂ, ਉਹ ਨਾਲ ਜਾਊਗਾ ਕਾਲਾ ਸਿੰਘ, ਜਿਹੜਾ ਆਪਣੇ ਆਰ ਐਕਸ ਟਰੈਕਟਰ ਲੈ ਕੇ ਆਇਆ ਸੀ ਭਰਤ ਪਾਉਣ ਲਈ। ਤੇ ਇੱਕ ਯਾਰ ਆਪਣੀ ਆ ਮੇਨ ਸੁੱਚ ਵਾਲੀ ਤਾਰ ਬਾਹਰ ਪਈ ਪਈ ਸਾਰੀ ਗਲ ਗਈ, ਸਾਰੀ ਵਾਂਗੂ ਬਾਹਰ ਜੋੜ ਜੇ ਲਾ ਕੇ ਅੜਕਾਵਾ ਜਿਹਾ ਕਰਿਆ ਹੋਇਆ ਹੈਗਾ। ਆਹ ਥੱਲੋਂ ਦੀ ਪਾਈ ਹੋਈ ਆ ਸਾਰੀ। ਇੱਧਰ ਪਹਿਲਾਂ ਇਹ ਬਾਥਰੂਮਾਂ 'ਚ ਜਾਂਦੀ ਆ, ਬਾਥਰੂਮਾਂ 'ਚੋਂ ਫੇਰ ਅੱਗੇ ਗਾਹਾਂ ਸਾਰੇ ਸਪਲਾਈ ਜਾਂਦੇ ਉੱਪਰ ਦੀ ਕੋਠੇ ਉੱਤੋਂ ਦੀ ਆ ਕੇ, ਤੇ ਆਹ ਇੱਧਰ ਆ ਜਾਂਦੀ ਆ ਖੁੰਝ 'ਤੇ, ਆਹ ਖੁੰਝ 'ਤੇ ਆ ਜਾਂਦੀ ਆ। ਤੇ ਇਹ ਵੀ ਮੈਂ ਹੁਣ ਤਾਰ ਲਿਆ ਜਾ ਕੇ, ਢਾਈ ਐਮ ਐਮ ਦੀ ਕਿਹਾ ਸੀ ਆਪਾਂ ਨੂੰ ਮਿਸਤਰੀ ਨੇ, ਤੇ ਹੁਣ ਇਹ ਵੀ ਪਵਾਉਣੇ ਹੈਗੇ। ਇਹ ਹੁਣ ਦੁਬਾਰਾ ਫੇਰ ਖਰਾਬ ਹੋ ਗਈ, ਪਤਾ ਨਹੀਂ ਕੀ ਹੋਇਆ, ਕਿ ਕੋਈ ਜੋੜ ਮੱਚਿਆ ਜਾਂ ਕੀ ਗੱਲਬਾਤ ਆ ਗਈ, ਯਾਨੀ ਕਿ ਲਾਈਟ ਅੰਦਰ ਐਂਟਰ ਨਹੀਂ ਕਰ ਰਹੀ। ਤੇ ਇਹ ਵੀ ਆਪਾਂ ਪਵਾਉਣੇ ਆ ਹੁਣ। ਮਿਸਤਰੀ ਨੂੰ ਫੋਨ ਕਰਤਾ, ਕਹਿੰਦਾ ਮੈਂ ਆਉਣਾ। ਤਾਰ ਆਪਣੇ ਲਿਆਂਦੀ, ਆਹ ਲਿਆਂਦੀ ਆਪਣੇ ਤਾਰ ਢਾਈ ਐਮ ਐਮ ਦੀ, ਤੇ ਇਹ ਪਵਾਉਣੀ ਆ ਹੁਣ ਆਪਣੇ। ਤੇ ਟਾਇਰਾਂ ਨੂੰ ਵੀ ਬਸ ਹੁਣ ਮੌਸਮ ਜਿਹਾ ਲੱਗ ਗਿਆ ਠੀਕ ਹੋਣ, ਤੇ ਚੱਲਿਆ ਭਰਾ ਲੈ ਕੇ। ਬਸ ਲਾਉਣੇ ਇਹਦੇ ਕੱਪੜੇ ਕੱਪੜੇ ਜੇ। ਆਹ ਟਾਇਰਾਂ ਦੀ ਲੁੱਕ ਆਪਾਂ ਤੁਹਾਨੂੰ ਆਇਆਂ ਨੂੰ ਦਿਖਾਵਾਂਗੇ ਜੇ ਟਾਇਰ ਇਹਦੇ ਲੱਗ ਗਏ ਅੱਜ। ਲਓ ਜੀ ਮਿੱਤਰੋ, ਆਪਾਂ ਹੁਣ ਮੈਂ ਲਾ ਦਈਏ ਕੱਪੜੇ ਜੇ, ਆਹ ਕੱਪੜੇ ਆਪਣੇ ਲਾ ਦਨੇ ਆ। ਤੇ ਚੱਲਿਆ ਹੁਣ ਭਰਾ ਫਿਰ ਲੈ ਕੇ ਟਾਇਰ ਲਵਾਉਣ ਦੇ। ਰੱਖਣਾ ਤਾਂ ਆਪਣੇ ਸ਼ੌਂਕ ਨਾਲ ਹੀ ਹੈ ਡਾਇਨਾਸੌਰ ਨੂੰ, ਤਾਂ ਕਰਕੇ ਆਪਾਂ ਕੱਪੜੇ ਨਾਲ ਪਹਿਲਾਂ ਹੀ ਢੱਕਤਾ ਸੀਗਾ। ਹੁਣ ਮੌਸਮ ਦਾ ਕੋਈ ਭਰੋਸਾ ਨਹੀਂ ਹੈਗਾ।
ਕਿਣ ਮਿਣ ਜੀ ਦਾ ਹੀ ਡਰ ਆ, ਹੋਰ ਤਾਂ ਕੋਈ ਨਹੀਂ। ਲਓ ਜੀ ਮਿੱਤਰੋ, ਉਦਣ ਪਰਸੋਂ ਆਪਣੇ ਨੂੰ ਧੋ ਕੇ ਪਾਲਸ ਮਾਰੀ ਸੀਗੀ, ਘੈਂਟ ਬਣ ਗਈ ਸੀ ਲੋਕੇ ਦੀ। ਪਿਆ ਨਾ ਨੀਲਾ ਨੀਲਾ ਹੌਰਸ ਬਲੂ ਆਪਣਾ ਡਾਇਨਾਸੌਰ ਮਿੱਤਰੋ। ਆਵਾਜ਼ ਦਾ ਜੋਕਰ ਦੀ ਪੂਰੀ ਫੁੱਲ ਘੈਂਟ ਆ। ਲਓ ਜੀ ਮਿੱਤਰੋ, ਆ ਗਿਆ ਡਾਇਨਾਸੌਰ ਤੇ ਚੱਲਿਆ ਇਹਦੇ ਟਾਇਰ ਲਵਾਉਣ। ਦੇਖਦੇ ਹਾਂ, ਅੱਜ ਤਾਂ ਸ਼ਾਇਦ ਹੋ ਸਕਦਾ ਪਰਮਾਤਮਾ ਦੀ ਕਿਰਪਾ ਨਾਲ ਲੱਗ ਹੀ ਜਾਣ। ਭਰਾ ਆਪਣਾ ਵੀ ਬਲੌਗਰ ਹੀ ਆ ਤੇ ਇਹਦੇ ਵੀ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਤੇ ਬਲੌਗ ਬਹੁਤ ਵਧੀਆ ਬਲੌਗ ਬਣਾਉਂਦਾ ਗਾ ਤੇ ਮੇਰੇ ਵਾਲੇ ਨਾਲ ਤਾਂ ਵਧੀਆ ਬਣਦੇ ਨੇ ਬਲੌਗ। ਤੇ ਆਪਾਂ ਆਹ ਡੰਡਾ ਕੱਢ ਲਈਏ। ਕੀ ਕੀ ਕਰਨਾ ਇਹ? ਡੰਡਾ ਕੱਢ ਦੇ। ਲਓ ਜੀ, ਆਪਣੇ ਭਰਾ ਦਾ ਚੈਨਲ ਆ ਗਿਆ ਜਗਸੀਰ Grewal Treval ਵਲੌਗਸ, ਤੇ ਉਹਦੀਆਂ ਵੀ ਆਪਣੇ ਗੁਰੂ ਘਰਾਂ ਦੀਆਂ ਜ਼ਿਆਦਾਤਰ ਵੀਡੀਓ ਮਿਲਣਗੀਆਂ ਆਪਣੇ ਇਹ ਚੈਨਲ 'ਤੇ। ਤੇ ਜਿਨ੍ਹਾਂ ਨੇ ਗੁਰੂ ਘਰਾਂ ਦੇ ਦਰਸ਼ਨ ਘਰ ਬੈਠੇ ਕਰਨੇ ਹੋਣ ਤਾਂ ਆਪਣੇ ਭਰਾ ਦੇ ਚੈਨਲ ਨੂੰ ਕਰੋ ਜੀ ਤੁਸੀਂ ਸਬਸਕ੍ਰਾਈਬ। ਤੇ ਅੱਜ ਆਪਾਂ ਗੋਭੀ ਦਾ ਵੀ ਪਾਉਣਾ ਗਾ ਅਚਾਰ, ਮਸਾਲਾ ਵੀ ਲਿਆਏ ਆਪਾਂ ਤੇ ਦੋ ਢਾਈ ਕਿੱਲੋ ਗੋਭੀ ਹੈਗੀ ਤੇ ਗੋਭੀ ਦਾ ਪਾਵਾਂਗੇ ਅੱਜ ਆਪਾਂ ਅਚਾਰ ਮਿੱਤਰੋ। ਤੇ ਮਾਤਾ ਬੈਠੀ ਛਕੀ ਜਾਂਦੀ ਆ ਪ੍ਰਸਾਦਾ, ਮੈਂ ਚੱਲ ਛਕ ਲਾ, ਮੈਂ ਕਿਹਾ ਆਪਾਂ ਨੂੰ ਬਾਅਦ 'ਚ ਛਕਾ ਦੀ। ਤੇ ਭਰਾ ਆਪਣਾ ਚਲਾ ਗਿਆ ਮਲੇਰਕੋਟਲੇ ਨੂੰ ਟਰੈਕਟਰ ਲੈ ਕੇ, ਤੇ ਉਹ ਵੀ ਚੱਲ ਜ਼ਰੂਰੀ ਸੀ, ਉਹ ਕਹਿੰਦਾ ਮੈਂ ਟਾਇਰ ਲਵਾ ਕੇ ਲਿਆਉਣਾ। ਤੇ ਆਹ ਸਾਰੇ ਪੈਣੇ ਟਰੈਕਟਰ ਦੇ ਆਪਣੇ ਦੇ ਕੱਪੜੇ, ਹੁਣ ਇਹਨਾਂ ਨੂੰ ਇਕੱਠੇ ਕਰਕੇ ਆਪਾਂ ਧਰ ਦੇਣੇ ਆ ਤੇ ਬਾਅਦ ਚੋਂ ਆਏ ਤੋਂ ਪਾ ਦਾਂਗੇ। ਤੇ ਆਹ ਖੜੀ ਆਪਣੀ ਰਾਣੀ ਸੁੰਦਰਾ, ਇਹਦੇ ਤਾਂ ਬਹੁਤ ਯਾਤਰਾ ਹੋ ਗਈ ਆਪਣੀਆਂ। ਹੁਣ ਆਪਾਂ ਆਪਣੇ ਡਾਇਨਾਸੌਰ 'ਤੇ ਯਾਤਰਾ ਕਰਿਆ ਕਰਾਂਗੇ। ਮੰਮੀ ਦੇ ਲੱਗਦਾ ਤੇਰੀ ਮੰਮੀ ਖੋ ਗਈ। ਲਓ ਜੀ, ਬੜਾ ਔਖਾ ਪਹੁੰਚਿਆ ਹੈ ਮਿਸਤਰੀ ਬੂਟਾ ਸਿੰਘ।
ਓਏ।
ਹਾਂ, ਕੀ ਆ ਦੱਸ ਓਏ। ਓਏ ਕੀ ਹੁੰਦਾ?
ਆਏ ਨਾ ਬਣਾ ਤੂੰ ਵੀਡੀਓ ਜੀ ਬਣਾ।
ਵੀਡੀਓ ਵੀਡੀਓ ਤੇਰੀ ਪਾ ਦੇਣੀ ਆ, ਬਸ ਪਤਾ ਲੱਗ ਗਿਆ ਵੀ ਇਹ ਮਿਸਤਰੀ ਕਲਾਨਾ ਜਮਾ।
ਹੈਂ?
ਹੋਰ ਹੁਣ ਲਓ ਜੀ, ਕਰਾਉਣ ਲੱਗਿਆ ਆਪਾਂ ਬਿਜਲੀ ਦਾ ਕੰਮ।
ਹਾਂ।
ਤੇ ਤਾਰ ਲਿਆਂਦੀ ਵੀ ਆ, ਪੱਟੂ ਮਸਾਂ ਆਇਆ, ਕਹਿੰਦਾ ਗਲ 'ਚ ਬੁਰਕੀ ਅੜ ਗਈ, ਉਹ ਨਿਕਲੀ ਔਖੀ ਆ ਬੁਰਕੀ।
ਕਰਦੇ ਹੁਣ ਗੱਲ ਬਣਾ ਦੀ ਬੂਟੇ ਚੰਗਾ।
ਚੰਗਾ ਵੀਰੇ।
ਹਾਂ ਵੀਰੇ,
ਗੱਲ ਤਾਂ ਬਣਾ ਕੀ ਜਾਂਦੇ ਉਹਨਾਂ
ਬਸ ਗੱਲ ਹੀ ਬਣਾ ਕੇ ਜਾਈ ਹੁਣ, ਆਏ ਨਾ ਹੋਵੇ ਵੀ ਪਹਿਲਾਂ ਵਾਂਗੂ ਤੇਰੇ ਜੋੜ ਹੀ ਮੱਚੀ ਜਾਣ। ਹੋਰ ਕੀ ਹੈਗਾ ਭੈਣ ਦਾ ਜੋੜ ਤਿੰਨ ਵਾਰੀ ਮੱਚ ਗਏ, ਮੈਂ ਤਾਂ ਲਾ ਲਾ ਕੇ ਹੰਭ ਗਿਆ।
ਸਵਾਰ ਤਾਂ ਤੂੰ ਨਹੀਂ ਲੈ ਕੇ ਆਉਂਦਾ।
ਤਾਰ ਲਿਆਂਦੀ ਆ ਤੇ ਤੜਕੇ ਦਾ ਤੂੰ ਨੀ ਆ ਰਿਹਾ, ਹੁਣ ਤੂੰ ਕਹੀ ਆ ਨਾ ਮੇਰੇ ਗਲ 'ਚ ਬੁਰਕੀ ਅੜ ਗਈ। ਹੈਂ ਓਏ, ਹੁਣ ਤੂੰ ਕਹੀ ਆ ਨਾ ਮੇਰੇ ਗਲ 'ਚ ਬੁਰਕੀ ਬੁਰਕੀ ਅੜ ਗਈ।
ਹੈ ਨਾ
ਮੈਂ ਸਾਲਾ ਡਾਕਟਰ ਵੀ ਬੁਲਾਇਆ ਸੀਗਾ, ਮੈਂ ਕਿਹਾ ਚੱਲ ਬੁਰਕੀ ਤਾਂ ਕਢਾਈਏ, ਮੈਂ ਕਿਹਾ ਬੰਦਾ ਮੈਂ ਕਿਹਾ ਕੁਛ ਨਾ ਕੁਛ ਤਾਂ ਕਹੂਗਾ ਹੀ।
ਹਾਂ ਹੈ ਵੀ।
ਹਾਂ ਹੋਰ ਹੁਣ ਚੱਲ ਕੋਈ ਨਾ ਭਾਈ, ਪਹੁੰਚਿਆ ਲੇਟ ਪਹੁੰਚਿਆ ਸਵੇਰ ਪਹੁੰਚਿਆ, ਹੱਸਦੇ ਹਾਂ ਆਪਾਂ ਨੇ ਕੀ ਕਰਨਾ। ਲੋ ਜੀ, ਮਾਤਾ ਲੱਗੀ ਵੀ ਆ ਪੁਰਾਣੀ ਤਾਰ ਇਕੱਠੀ ਕਰਨ।
ਲੈ ਯਾਰ, ਪੁਰਾਣੀ ਤਾਰ ਇਕੱਠੀ ਕਰਨ ਲੱਗੇ ਹੋਏ ਨੇ।
ਹੋਰ ਹੁਣ
ਦੇਖੋ ਕਹਿੰਦੇ ਮਿਸਤਰੀ ਲੱਗੇ ਹੋਏ ਨੇ।
ਆਹ ਮਸਾਂ ਆਇਆ ਮਿਸਤਰੀ, ਮਿਸਤਰੀ ਕਹਿੰਦਾ ਮੇਰੇ ਬੁਰਕੀ ਫਸ ਗਈ, ਕਢਾ ਕੇ ਲਿਆਂਦੀ ਤੀ ਬੁਰਕੀ। ਹੁਣ ਬੂਟੇ ਇਹਦੇ ਵਿੱਚ ਕਿਵੇਂ ਠੋਕੇਂਗੇ ਹੁਣ ਤਾਰ ਇਹਦੇ ਵਿੱਚ ਵਿੱਚ ਦੀ ਕੱਢੇਗਾ ਨਾ?
ਵਿੱਚ ਦੀ ਕੱਢੂ ਵੀਰੇ।
ਹੂੰ, ਵਿੱਚ ਦੀ ਕੱਢਣੀ ਪਊ, ਫੇਰ ਹੀ ਗ੍ਰੈਪਾਂ 'ਚ ਸਹੀ ਪਹੁੰਚੂਗੀ।
ਪਹਿਲਾਂ ਦੇਖਦੇ ਆਪਾਂ ਤਾਰ ਕਿੰਨੀ ਕੁ।
ਤਾਰ ਘੱਟ ਹੋਈ ਤਾਂ ਬੂਟੇ ਦਾ ਆਪਾਂ ਹੋਰ ਫੜ ਲਿਆਂਗੇ ਉਹਦੇ।
ਤਾਰ ਤਾਂ ਬਥੇਰੀ ਆ, ਤਾਰ ਤਾਂ ਇਹੀ ਨਹੀਂ ਮੁੱਕਦੀ।
ਦੇਖ ਹੋਰ ਦੇਖ ਤੇਰੇ ਨਾ ਦੇਖ ਆ ਕੀ ਕੀਤਾ ਦੇਖ ਤਾਰ ਆ ਦੇਖ ਯਾਰ
ਵੀਰੇ, ਆਹ ਖਿੱਚ ਕੇ ਇੱਧਰ ਨੂੰ ਕਰ ਦਿਓ ਵੇ ਵੀਰੇ।
ਕੀ
ਵੇ ਬੂਟੇ,
ਤਾਰ।
ਬੜੀ ਘਟਾਤੀ ਯਾਰ ਤਾਰ, ਕਮਾਲ ਦੀ ਗੱਲ ਆ।
ਉਹੀ ਤਾਂ ਗੱਲ ਆ ਯਾਰ।
ਮੈਨੂੰ ਐਂ ਦੱਸ ਤੂੰ ਹੁਣ ਬੂਟੇ ਇੰਨੀ ਹੋਰ ਲਿਆਉਣੀ ਐ?
ਉਹੀ ਤਾਂ ਕਹਿਣਾ। ਹੁਣ ਕਿੰਨੀ ਕੁ ਲਿਆਉਣੀ ਪਊ ਹੋਰ ਬੂਟਿਆ?
ਇਹਦੇ ਨਾਲ ਲਾ ਦੇ ਜੋੜ ਪੁੱਤ।
ਘੱਟ ਦੱਸ ਮੈਨੂੰ ਕਿੰਨੀ ਕਾ ਹੋਰ ਲਿਆਉਣਾ ਮੈਂ, ਮੈਂ ਦੋ ਮਿੰਟ ਲੱਗਣਗੇ
ਬਸ ਉੱਥੇ ਲਾ ਦੇ। ਇੱਕੋ ਹੀ ਗੱਲ ਹੈ, ਚਾਹੇ ਇਹਨੂੰ ਉੱਧਰ ਲਾ ਲਾ ਯਾਰ, ਚਾਹੇ ਉਹਨੂੰ ਉੱਧਰ ਲਾ ਲਾ।
ਤੂੰ। ਹੂੰ, ਫਿਰ ਮੈਂ ਤਾਰ ਲਿਆਉਣਾ, ਹੋਰ ਲਿਆਉਣਾ,
ਬੂਟੇ ਕੱਚਾ ਜਿਹਾ ਕੰਮ ਨਾ ਮੇਰਾ ਪੁੱਤ।
ਕੱਚਾ ਕੰਮ ਨਾ ਹੋਵੇ
ਨਹੀਂ ਨਹੀਂ ਮਾਤਾ, ਕੱਚਾ ਕਿਉਂ ਕਰਾਂਗੇ?
ਯਾਰ।
ਹੂੰ ਨਾ
ਬੂਟਿਆ ਤਾਰ ਜੇ ਘੱਟ ਆ ਮੈਂ ਲਿਆਉਣਾ ਗਾ, ਮੈਨੂੰ ਦੱਸ ਦੇ ਕਿੰਨੀ ਚ ਕਿੰਨੀ ਲਿਆਵਾਂ।
ਜੇ ਤੂੰ ਦੂਰ ਹੈ,
ਮਾਤਾ, ਊਂ ਇੱਥੇ ਤੱਕ ਤਾਂ ਆਈ ਪਈ ਆ ਇਹ।
ਹਾਂ
ਦੇਖ ਪੁੱਤ, ਆਉਂਦੀ ਹੈ, ਉਹਨੂੰ ਇੱਧਰ ਨੂੰ ਕਰ ਲਾਂਗੇ ਆਪਾਂ।
ਉਹਨੂੰ ਕਹਿੰਦੀ ਬਕਸੇ ਨੂੰ ਥੋੜਾ ਹੋਰ ਉਹਨਾਂ ਨੂੰ ਕਰ ਲੋ, ਉਹ ਤਾਰ ਉਧਰ ਨੂੰ ਲਾਓ।
ਹੂੰ
ਉਹੀ ਗੱਲ ਆ, ਉਹ ਤਾਰ ਲੌਂਕਦੀ ਆ, ਬਕਸਾ ਵੀ ਇੱਧਰ ਨੂੰ ਆ ਜਾਊਗਾ ਹੋਰ।
ਨਹੀਂ ਉੱਧਰ।
ਉਹ ਦੇਖ ਬੂਟਾ ਇੱਧਰ ਲੌਂਕਦੀ ਕਿੰਨੀ ਆ ਵਿਹੜੇ 'ਚ ਤਾਰ, ਉਹਦੇ ਬਾਹਰੇ ਵੀ ਕਿੰਨੀ ਲੌਂਕਦੀ ਆ।
ਸਿੱਧੀ ਰੱਸੀ ਆਈ ਨਹੀਂ ਸੀ।
ਉਹੀ ਆ ਉਹ ਬਾਹਰੋਂ।
ਫਿਰ ਕੋਈ ਫਰਕ ਪੈ ਗਿਆ ਵਾ ਉਹਦੇ ਮਿਲਣ 'ਚ ਫਰਕ ਪੈ ਗਿਆ।
ਹੂੰ, ਤਾਰ ਆਪਾਂ ਹੋਰ ਕੌਣ ਉਹ ਖਿੱਚ ਲਾਣੇ ਆ, ਜਿਹੜੀ ਗੱਲ ਆ।
ਮੈਨੂੰ ਐਂ ਦੱਸ ਮੇਰੇ ਨਾਲ
ਉਹ ਲੌਂਕਦੀ ਆ ਯਾਰ, ਆਹ ਤੇ ਕਿੰਨੀ ਲੌਂਕਦੀ ਆ
ਜੇ ਤਾਰ ਦੀ ਇੰਨੀ ਦੀ ਹੋਈ ਲੋੜ ਹੈ, ਇੰਨੀ ਇੰਨੀ ਹੋਰ ਲਿਆਉਣੀ ਹੈ।
ਆ ਬਾਹਰੋਂ।
ਕੱਢ ਜਾ ਪਤਾ ਕਿਵੇਂ
ਜਿਵੇਂ ਹੁਣ ਇਹ ਦੂਰੀ ਹੈਗੀ, ਇਹਨੂੰ ਕਹਿਦੀ ਕਰ ਲੋ, ਕਹਿਦੀ ਹੋਰ ਲਿਆਉਣਾ ਇੰਨੀ
ਹੋਰ
ਐਂ ਕਰਾਂਗੇ।
ਇੰਨੀ ਹੋਰ ਮਿਲ ਜੂਗੀ ਤੈਨੂੰ ਤਾਂ।
ਹਾਂ ਹਾਂ ਮਿਲ ਜੂ, ਲਿਆਓ ਫਿਰ।
ਬੁਰਕੀ ਵਾਲਾ ਕੰਮ ਵੀ ਹੋ ਜਾਂਦਾ ਹੁੰਦਾ ਹੋਰ, ਕਈ ਵਾਰ ਨਹੀਂ ਲੱਗਦਾ ਪਤਾ।
ਵਾਹ ਹਾਂ ਬਾਹਰ ਕਰ ਹੈ ਹੈ
ਲਓ ਜੀ, ਆਹ ਆਪਾਂ ਆਉਣ ਲੱਗੇ ਆਪਣੇ ਬਰਾਂਡੇ ਦੇ ਵਿੱਚ, ਗੈਲਰੀ ਦੇ ਵਿੱਚ।
ਸਪਲਾਈ ਆਪਣੇ ਇੱਧਰ ਹੀ ਕਰਤੀ, ਬਾਹਰ ਦੀ ਕੱਟਤੀ। ਪਹਿਲਾਂ ਸਪਲਾਈ ਸੀ ਆਪਣੀ ਇੱਧਰੋਂ ਮੇਨ ਸੁੱਚ 'ਚੋਂ ਇੱਧਰ ਨੂੰ ਬਾਥਰੂਮ ਕਣੀ ਨੂੰ, ਅਤੇ ਹੁਣ ਇਹ ਆਪਣੇ ਕੱਟਤੀ। ਹੁਣ ਸਪਲਾਈ ਆਪਣੇ ਸਿੱਧਾ ਡਾਇਰੈਕਟਲੀ ਲਿਆਂਦੀ ਉੱਪਰੋਂ, ਇਹ 'ਚ ਲਿਆਂਦੀ। ਅਤੇ ਆਹ ਮੋਟਰ ਵਾਲਾ ਮੀਟਰ ਵੀ ਇੱਧਰ ਹੀ ਫਿੱਟ ਕਰਾ ਦੇਣੇ ਆ। ਤਾਰ ਤਾਂ ਆਪਣੀ ਥੱਲੋਂ ਦੀ ਦੱਬ ਕੇ ਪਹਿਲੀ ਪਾਈ ਹੋਈ ਸੀਗੀ, ਅਤੇ ਮੈਂ ਚੱਲ ਇਹਨੂੰ ਇੱਧਰ ਹੀ ਕਰਾਈਏ ਯਾਰ, ਪੱਕਾ ਹੀ ਕਰਾ ਦੇਣੇ ਇਹਦਾ ਇਲਾਜ। ਇੱਧਰੋਂ ਚੇਲਾ ਕੱਢੀ ਜਾਂਦਾ ਚੱਬ ਬੂਟੇ ਦਾ। ਹੋਰ ਫਿਰ ਚੇਲਿਆ
ਵਧੀਆ ਜੀ ਵਧੀਆ।
ਲਾ ਦੀ ਜੋੜ ਵਧੀਆ, ਚੰਗਾ ਘੈਂਟ ਜੀ ਬਣਾ ਦੀ ਗੱਲ।
ਜੇ ਤੇਰੇ ਲਾਉਣ ਵਾਲਾ ਤੂੰ ਕਿਹੜਾ ਲਾਈਏ ਜੋਰ
ਉਹ ਮੇਰੇ ਕਾਹਦਾ ਜੋੜ ਲਾਉਣ ਵਾਲਾ, ਕਾਸੇ ਦਾ ਜੋੜ ਨਹੀਂ ਮਾਤਾ ਲਾਉਣ ਵਾਲਾ।
ਤੋਂ ਵੱਧ ਸਾਡਾ ਬਿਜਲੀ ਨੇ ਲਹੂ ਪੀਤਾ ਵਾ।
ਓਏ ਹੋਰ ਯਾਰ, ਕਦੇ ਕਿੱਧਰੋਂ ਮੱਚ ਗਈ, ਕਦੇ ਕਿੱਧਰੋਂ ਮੱਚ ਗਈ। ਮੈਂ ਇਹਨੂੰ ਪੱਕਾ ਹੀ ਕਰਾ।
ਹੁਣ ਨਹੀਂ ਮਰਦੀ।
ਹੋਰ ਹੁਣ ਇਹ ਪੈਪ ਦੀ ਕੀ ਪਤਾ ਲੋੜ ਪੈ ਜੇ ਯਾਰ, ਇਹ ਚਿੱਟੇ ਚਿੱਟੇ ਪੈਪਾਂ ਦੀ।
ਏ ਐ ਪਾਉ ਉਧਰ, ਉਧਰ ਨਹੀਂ ਪਾਵਾਂਗੇ।
ਕਿੱਧਰ ਓਏ?
ਉਹ ਬਾਹਰੇ ਕੌਣ ਆਈ?
ਕੌਲੇ ਦੇ ਪੈਪ ਪੂਪ ਪਾਉਣ ਦੀ ਲੋੜ ਨਹੀਂ, ਉਧਰ ਤਾਂ ਹੀ ਪਾ ਦਾਂਗੇ। ਉਹ ਇੱਕ ਅੱਧਾ ਪੈਪ ਪਾਉਣ ਦੀ ਲੋੜ ਪੈ ਗਈ, ਪਾ ਦਾਂਗੇ।
ਤਾਰ
ਬਾਕੀ ਆਹ ਪੈਪ ਤਾਂ ਮੈਂ ਮੋੜ ਕੇ ਆਊਂਗਾ ਯਾਰ, ਬਹੁਤ ਮਹਿੰਗੇ ਨੇਗੇ ਪੈਣ ਦੇਣ ਜੇ।
ਸਾਰਿਆਂ 'ਚ ਹੀ ਪੈਣਗੇ।
ਕਿਹੜੀ ਤੇ ਚੱਲ ਪਾਉ ਪੈਂਦੇ ਤਾਂ ਪਾ ਦਿਓ ਫਿਰ, ਕੋਈ ਚੱਕਰ ਨਹੀਂ ਯਾਰ। ਘੈਂਟ ਬਣਾ ਦਿਓ ਗੱਲਬਾਤ ਵਧੀਆ। ਤਾਰ ਜੀ ਲੌਕੀ ਨਾ ਕਿਉਂ ਬੂਟਿਆ।
ਚੱਲਦਾ ਹੁਣ ਲੈਣਾ।
ਹੋਰ ਹੁਣ ਆਨਲਾਈਨ ਹੀ ਚੱਲਿਆ ਕਰਾਂਗੇ, ਮਾੜਾ ਜਿਹਾ ਵਾਹਿਗੁਰੂ ਦੀ ਕਿਰਪਾ ਹੋਣ ਤੇ ਦੇਖੀ ਆ।
ਕੰਧ ਤੇ ਪੈਰ ਪਾ ਦੇ ਤਾਂ ਨਾ ਧੁੱਪ ਬਿਨਾਂ ਦੀ ਖਾ ਜੂ ਬਿਨਾਂ ਸਾੜ ਦੀ ਧੁੱਪ।
ਕਿਉਂ ਵੱਧਦੀ ਅੱਗੇ ਦੀਂਦੀ ਆ ਜਾਂਦੀ, ਨਿਕਲੂ ਸਾਲੀ ਕਿੱਥੇ ਐ ਨਹੀਂ ਪਤਾ ਨਾ।
ਲਿਆਓ ਜੀ।
ਉਹਦਾ ਅਸੀਂ ਕੱਢਣੀ ਐ।
ਓਏ ਤੂੰ ਹੀ ਕੱਢੇਗਾ ਐ ਤਾਂ, ਤੂੰ ਤਾਂ ਕੱਢਦਾ ਨਹੀਂ, ਚੇਲੇ ਹੀ ਕੱਢੂ ਬੂਟਿਆ।
ਦੇਖੋ ਜੀ, ਆ ਗਈ।
ਚੱਲ ਚੱਲ ਜਾਣ ਦੇ, ਆ ਗਈ, ਆ
ਥੱਲੇ ਹੋਊਗਾ।
ਆ ਗਈ, ਆ ਗਈ, ਆ ਗਈ, ਪਰ ਇੱਧਰ ਨਹੀਂ ਥੱਲੇ ਆਈ,
ਜਾਣ ਦੇ ਥੱਲੇ।
ਆਊ ਆਊ।
ਉੱਪਰ ਨੂੰ ਭਾਵਾਂ ਵਾਗੀ ਹੋਵੇ,
ਦੌੜੇਗੀ
ਭੱਜੂਗਾ।
ਦੌੜੇਗੀ।
ਉੱਪਰ ਨੂੰ ਵਾਗੀ ਹੋਏ, ਉੱਪਰ ਨੂੰ ਵਾਗੀ ਦੇਖ ਲਾ।
ਉਹ ਉਧਰ ਲਾ। ਨਾ ਨਾ, ਉਧਰ ਲਾ ਪੂਰੀ ਗੱਲ।
ਹਾਂ ਇੱਧਰ ਲੌਂਕਦੀ ਆ, ਇਹ ਵੀ ਗੁਆਂਢੀਆਂ ਦੇ ਜਾ ਕੇ ਖੁਸ਼ ਆ ਗਈ।
ਦਾਦਾ ਸਾਰੀ।
ਹੈ ਗਿਆਨੀ,
ਹਾਂ, ਉਹ ਸੀਗੀ।
ਆ ਗਈ ਇੱਧਰ ਵਾਗੀ, ਆ ਗਈ,
ਗਿਆਨੀ ਦਾ ਮੂੰਹ ਆ।
ਇਹਦੇ ਨਾਲ ਨਹੀਂ ਆਇਆ ਐ ਖਲਾਰਾ ਦੱਬੇ ਤੇ ਇਹਨਾਂ ਨੇ।
ਆ ਗਈ ਜੀ, ਆ ਗਈ ਯਾਰ ਆਪਣੀ, ਆ ਗਈ, ਆ ਗਈ, ਆ ਗਈ, ਆ ਗਈ। ਲੈ ਬਣ ਗਈ ਗੱਲ, ਹੁਣ ਬੰਨ ਕੇ ਤੇ ਉਹ ਕੱਢ ਦਾਂਗੇ ਆਪਾਂ। ਪਾ ਦੀ ਵਧੀਆ ਚੰਗਾ ਬਾਈ ਬਣ ਕੇ ਟੋਟਾ ਜਾ, ਨਿਸ਼ਾਨੀ ਜੀ ਲਾ ਲਾ।
ਉਹਨਾਂ ਨੂੰ ਕਰ ਸਕਦਾ।
ਹੋਰ ਆ ਭੈਣਾ ਫਟਿਆ ਸਪੀਕਰ ਪਤਾ ਨਹੀਂ ਕਿਹਦਾ ਬੋਲਦਾ।
ਚੱਕ, ਇਹਦਾ ਹੋ ਗਿਆ ਕੰਮ। ਚੱਕ ਭਾਈ, ਸੱਤਰ ਅੱਸੀ ਰੁਪਈਆਂ ਦਾ, ਤੀਹ ਚਾਲੀ ਦਾ ਰਹਿ ਗਿਆ।
ਇਹ ਚੱਲਦੇ ਵੀ ਨਹੀਂ ਰਹਿਣ ਦਿੰਦੇ।
ਮੈਨੂੰ ਤਾਂ ਉਹਦਾ ਪਤਾ ਹੀ ਆ ਵੀ ਤੀਹ ਚਾਲੀ ਦਾ ਵੀ ਨਹੀਂ ਰਹਿਣ ਦਿੰਦੇ।
ਹਾਂ ਕਾਲੇ ਰੁਕੇ ਬਸ ਬਸ ਮੜੇ ਦਸ ਮਿੰਟ ਲੱਗੇ, ਦਸ ਮਿੰਟ ਸੱਤੇ ਨੇ ਬਸ।
ਆ ਤੂੰ ਆਹ ਦੇਖ ਲਈ ਕਾਲੇ ਸਿਉਂ ਕਾ ਬਲੌਗ 'ਚ ਹੀ ਦੇਖ ਲਈ ਆ ਕੀ ਚੱਬ ਕੱਢਦਾ ਗਾ ਇਹ ਬੂਟਾ ਸਿਉਂ ਪਹਾੜੀਆ। ਉਹ ਬੂਟੇ ਪਹਾੜੀਏ ਤੁਹਾਨੂੰ ਕਿਉਂ ਕਹਿੰਦੇ ਨੇ ਓਏ? ਹੈਂ ਓਏ, ਕੀ ਰਾਜ ਆ ਪਹਾੜੀਏ ਦੇ ਪਿੱਛੇ?
ਕੰਮ ਕਰ ਲਈ, ਫਿਰ ਦੱਸਾਂਗੇ ਤੈਨੂੰ ਰਾਜ।
ਉਹ ਬਸ ਓਏ ਤੂੰ ਰਹਿਣ ਦੇ, ਕੰਮ ਦਾ ਤੂੰ ਹੀ ਅੱਖਾਂ ਮੀਚ ਕੀ ਕਰਦਾ ਹੁੰਦਾ ਗਾ। ਹੋਰ ਤਾਂ ਹੀ ਤਾਂ ਜੋੜ ਮੱਚੀ ਏ ਯਾਰ। ਪਹਾੜੀਏ ਦਾ ਰਾਜ ਦੱਸ ਕੀ ਆ ਵੀਰ ਬਣ ਕੇ। ਪਹਿਲਾਂ ਤੁਸੀਂ ਪਹਾੜਾਂ ਪਹੂੜਾਂ 'ਚ ਰਹਿੰਦੇ ਹੋਗੇ ਨਾ ਬੂਟੇ ਓਏ? ਹੈਂ ਓਏ, ਭੈਣ ਦਾ ਹਿਮਾਚਲ ਵਾਲੇ।
ਕੰਮ ਕਰ ਲੈਣ ਤੇ ਤਾਰ ਪੁੱਠੀ ਸਿੱਧੀ ਲਾ ਦਾਂਗੇ। ਇਹ ਆ ਫਿਰ ਕਹਾਂਗਾ
ਫੇਰ ਪੜਾਕੇ ਤੇਰੀ ਪੈਣਗੇ।
ਚੈਨਲ ਚੈਨਲ ਸਰਪ੍ਰੇਜ ਸਰਪ੍ਰੇਜ ਕਰਦਾ ਕਰਦਾ
ਹਾਂ, ਪੜਾਕੇ ਤੇਰੀ ਪੈਣਗੇ, ਐ ਦੇਖ ਲਾ।
ਕਹਾਂਗੇ ਤੂੰ ਹੀ ਚੈਨਲ ਜਾਂ ਕਰੀਆਂ ਚੈਨਲ ਜਾਂ ਹੋ ਕੀ ਹੈ ਚੈਨਲ,
ਚੈਨਲ ਚੈਨਲ ਆਏ ਨਾ ਯਾਰ ਬੋਲਿਆ ਕਰ ਬੂਟੇ ਯਾਰ, ਇੱਜ਼ਤ ਆ ਯਾਰ ਸਾਡੀ ਵੀ ਕੋਈ। ਹੋਰ ਹੁਣ ਚੇਲਾ ਦੇਖ ਲਾ ਵਿਚਾਰਾ ਤੇਰਾ ਭਗਤ ਬੰਦਾ ਕੁਛ ਨਹੀਂ ਬੋਲਦਾ ਹੈਗਾ। ਤੂੰ ਤਾਂ ਬੜਾ ਯਾਰ ਬੋਲਦਾ, ਪਤਾ ਨਹੀਂ ਕੀ ਖਾਨਾ ਹੈਗਾ, ਪਤਾ ਨਹੀਂ ਡੋਡੇ ਪੀਹੇ ਹੋਏ ਖਾਨਾ, ਪਤਾ ਨਹੀਂ ਫੀਮ, ਪਤਾ ਨਹੀਂ ਤੜਕੀ ਰੈੱਡ ਰੈੱਡ ਬੋੜਕਾ ਲੰਘਦੀ ਆ।
ਉਹ ਕੀ ਹੁੰਦੀ ਹੈ?
ਉਹ ਜਿਹੜੀ ਤੇਰੇ ਅੰਦਰ ਲੰਘਦੀ ਆ ਉਹਦਾ ਤੈਨੂੰ ਹੀ ਪਤਾ, ਸਾਨੂੰ ਤਾਂ ਕੀ ਪਤਾ।
ਰੈਟ ਬਹੁਤ ਕਾਦੇ ਨੌ ਮੁੜੀ ਹੁੰਦਾ ਪਤਾ।
ਹੋਰ ਹੁਣ ਨਾ ਕਾਹਨੂੰ ਬਣਾ ਸੁਣਦਾ ਯਾਰ ਤੂੰ, ਉਹ ਤਾਂ ਬਸ ਗਲ ਵਿੱਚ ਦੀ ਲੰਘਾਉਣਾ ਹਨਾ ਓਏ। ਚੱਲ ਸਿੱਧਾ ਜਿਹਾ ਕਰ ਕਰਕੇ ਲਾ ਦੀ, ਟੇਢਾ ਗਾ, ਟੇਢਾ ਬੂਟੇ।
ਮੈਂ ਮੈਂ ਤਾਂ ਸਿੱਧੀ ਲਾਉਂ, ਮੈਂ ਨਹੀਂ ਟੇਢਾ,
ਹਾਂ, ਜਮਾ ਕਰਦੀ ਨੱਬੇ ਡਿਗਰੀ ਤੇ।
ਨਾ ਬੈਂਡ ਲਿਆ।
ਮੈਂ ਨਹੀਂ ਟੇਢਾ। ਟੇਢਾ
ਬੈਂਡ ਆ ਉਹਦੇ ਵਿੱਚੋਂ ਕੱਢ ਲਾ ਲਿਫਾਫੇ ਚੋਂ।
ਕਿਹੜੇ ਦਾ?
ਲਓ ਜੀ, ਇੱਧਰੋਂ ਸਾਰਾ ਜਗਾੜਮੈਂਟ ਖਤਮ ਕਰਤਾ। ਪਹਿਲਾਂ ਇਹਦੇ ਵਿੱਚ ਦੀ ਤਾਰ ਆਉਂਦੀ ਸੀ, ਉਰੇ ਮੋਟਰ ਵਾਲਾ ਬੋਰਡ ਲੱਗਿਆ ਹੋਇਆ ਸੀਗਾ, ਇੱਧਰੋਂ ਸਾਰਾ ਸਿਸਟਮ ਖਤਮ ਕਰਤਾ। ਤੇ ਹਾਂ ਹਾਂ ਤੇ
ਠੰਡੀ ਕਿ ਦੇਣਾ ਠੰਡੀ ਆ ਕਿ ਤਾਰ ਦਾ ਜੋੜ
ਬਸ ਆਹ ਗੱਲ ਘੈਂਟ ਬਣ ਗਈ ਬੂਟਿਆ। ਹੁਣ ਚੱਲ ਰਿਹਾ ਉਹਦੇ ਵਿੱਚ ਦੀ ਸਪਲਾਈ ਇੱਧਰ ਹੀ ਆ ਆ ਗਈ ਮੁੜ ਕੇ।
ਤੈਨੂੰ ਕਿਹਾ
ਉਧਰ ਹੁਣ ਉਹਦੀ ਬਲੌਗ ਬਣਾ ਦੇ।
ਦੇਖ ਹੁਣ ਉਹ
ਇੱਕ ਤਾਂ ਮੇਰੀ ਲੋ ਜੀ, ਆਪਣੀ ਮੇਮ ਦਾ ਜੁਗਾੜ ਵੀ ਇੱਧਰ ਨੂੰ ਕਰਾਤਾ ਉੱਥੇ ਹੀ। ਪਹਿਲਾਂ ਨਾਲੇ ਤਾਂ ਤਾਰ ਖਿੱਚੀ ਗਈ ਟਰਾਲੀ ਟਰੂਲੀ 'ਚ ਫਸਣ ਤੋਂ ਇਹ। ਲਓ ਜੀ ਮਿੱਤਰੋ, Denasor ਆਪਣਾ ਆ ਗਿਆ, ਟਾਇਰ ਇਹਦੇ ਲਵਾ ਲੈਂਦੇ। ਹੁਣ ਦੇਖੋ ਘੈਂਟ ਆ ਗੱਲਬਾਤ। ਚੌਦਾਂ ਨੌ ਅਠਾਈ ਸੀ ਏਟ ਦੇ ਲਵਾਤੇ ਜੀ। ਠੀਕ ਆ, ਨਵਾਂ ਹੀ ਲਵਾਤਾ ਜੋੜਾ। ਤੇ ਬਸ ਐਂ ਥੋੜ੍ਹੇ ਹੌਲੀ ਹੌਲੀ ਇਹਦਾ ਕੰਮ ਥੋੜ੍ਹਾ ਥੋੜ੍ਹਾ ਕਰਵਾਈ ਜਾਵਾਂਗੇ। ਪਹਿਲਾਂ ਇਹਦੇ ਮੂਹਰਲੇ ਲਵਾ ਲੈਂਦੇ ਸੀ ਐਵੇਂ, ਅਤੇ ਆਹ ਹੁਣ ਪਿਛਲਾ ਜੋੜਾ ਲਵਾਤਾ, ਪਹਿਲਾਂ ਮੂਹਰਲਾ ਲਵਾਤਾ ਸੀਗਾ।
ਹੌਲੀ ਹੌਲੀ ਹੁਣ ਇਹ ਤੋਂ ਬਾਅਦ ਇਹਦਾ ਕੰਮ ਹੈਗਾ ਫਾਈਬਰ ਹੁੱਡ ਦਾ ਅਤੇ ਮਿਊਜ਼ਿਕ ਸਿਸਟਮ। ਇੰਨੀ ਤਾਂ ਇੰਨਾ ਕੁ ਤਾਂ ਹੈਗਾ ਵੀ ਆਪਾਂ ਹੋਲੇ ਮਹੱਲੇ 'ਤੇ ਤਾਂ ਨਹੀਂ ਕਰਵਾ ਦੇ, ਹੋਲੇ ਮਹੱਲੇ 'ਤੇ ਇੰਨਾ ਤਿਆਰ ਕਰਵਾਤਾ ਵੀ ਟਾਇਰ ਲਵਾਤੇ ਇਹਦੇ ਆਪਣੇ ਅਤੇ ਰਾਣੀ ਸੁੰਦਰਾ ਪਰੇ ਕੱਢਤੀ ਅਤੇ ਆਪਣੇ ਖੂੰਜੇ 'ਚ ਚੱਕ ਕੇ ਬਰੇਤੀ ਪਈ ਸੀ ਬਾਹਰੇ, ਮੈਂ ਗਲੀ 'ਚ ਮੀਂਹ 'ਚ ਰੋੜਨ ਨਾਲੋਂ ਠੀਕ ਆ ਵੀ ਅੰਦਰ ਲਾਤੀ ਆਪਣੇ। ਰੋੜੀ ਵੀ ਹੁਣ ਚੱਕ ਕੇ ਅੰਦਰ ਲਾ ਦਾਂਗੇ ਬਾਹਰੋਂ, ਵਧੀਆ ਕਰ ਦੇਣਾ ਆਪਣੇ ਆਪਣੇ ਘਰ ਦੇ ਨੇੜਿਓਂ। ਅਤੇ ਲੁੱਕ ਘੈਂਟ ਲੱਗ ਗਈ, ਉੱਚਾ ਹੋ ਗਿਆ ਹੁਣ ਪਿੱਛੋਂ ਵੀ ਜਚਣ ਲੱਗ ਗਈ, ਗੱਲਬਾਤ ਬਣ ਗਈ ਆਪਣੇ ਜੌਂਡੀਅਰ ਦੀ, ਸੌਰੀ ਜੌਂਡੀਅਰ ਨਹੀਂ Denasor ਦੀ। ਲਓ ਜੀ ਮਿੱਤਰੋ, ਟਾਇਰ ਅਜੇ ਚੌਦਾਂ ਨੌ ਅਠਾਈ ਦੇ ਪਵਾ ਲੈਂਦੇ ਸੀਗੇ ਅਤੇ ਘੱਟੋ ਘੱਟ ਮੇਰੇ ਹਿਸਾਬ ਨਾਲ ਇਹ ਪੈ ਗਏ ਪੰਤਾਲੀ ਹਜ਼ਾਰ ਰੁਪਏ ਦੇ। ਚਲੋ ਗੱਲ ਬਣ ਗਈ ਵੈਸੇ ਟਰੈਕਟਰ ਦੀ ਆਪਣੇ ਦੀ। ਦਸ ਸਾਲ ਘੱਟੋ ਘੱਟ ਗੁੱਡੀ ਵਧੀਆ ਹੈਗੀ ਅਤੇ ਦਸ ਸਾਲ ਦੀ ਤਾਂ ਗਾਰੰਟੀ ਹੈਗੀ, ਆਪਾਂ ਨੂੰ ਲੋੜ ਨਹੀਂ ਟਾਇਰਾਂ ਦੀ। ਔਰ ਫਿਰ ਵੀ ਲਓ ਜੀ ਚੈੱਕ ਕਰੋ, ਮੂਹਰਲੇ ਆਪਣੇ ਲਵਾਤੇ ਸੀ ਘੱਟੋ ਘੱਟ ਵੀਹ ਕੁ ਦਿਨ ਪਹਿਲਾਂ ਲਵਾਤੇ ਸੀਗੇ। ਲਓ ਜੀ ਰਾਤ ਹੋ ਗਈ ਅਤੇ ਗਾ ਮਿੱਤਰੋ, ਮਿਲਦੇ ਹਾਂ ਫਿਰ ਆਪਾਂ ਕੱਲ੍ਹ ਨੂੰ ਆਪਾਂ ਇੱਕ ਹੋਰ ਨਵੇਂ ਵਲੋਗ 'ਚ।